ਪ੍ਰਤਾਪ ਪੁਰਖ ਨਿਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਗੁਰੂ ਰੂਪ ਗੁਰੂ ਪਿਆਰੇ, ਕਿਰਪਾ ਬਖਸ਼ਿਸ਼ ਮਿਹਰ ਹੋਈ ਹੈ।
ਤੁਸੀਂ ਦੇਖ ਰਹੇ ਹੋ Punjab news 7। ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਵੱਲੋਂ ਖਰੜ ਵਿਖੇ ਆਪਣੇ ਚੋਣ ਦਫ਼ਤਰ ਦਾ ਕੀਤਾ ਉਦਘਾਟਨ। ਇਸ ਮੌਕੇ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਸ਼ਿਰਕਤ ਕੀਤੀ। ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਸਿੰਘ ਕੰਗ ਦੀ ਚੋਣ ਨੂੰ ਲੈ ਕੇ ਭਰਵਾਂ ਜੋਸ਼ ਵੇਖਣ ਨੂੰ ਮਿਲਿਆ।
ਚੇਅਰਮੈਨ ਡਿਸਟ੍ਰਿਕਟ ਪਲਾਨਿੰਗ ਬੋਰਡ, ਸਭ ਤੋਂ ਪਹਿਲਾਂ
ਦੇਖੋ, ਪੂਰੇ ਪੰਜਾਬ 'ਚ ਐਡਵਾਂਟੇਜ ਹੈ ਜੀ। ਖਰੜ ਦੇ ਵਿੱਚ ਲੋਕ ਪਹਿਲਾਂ ਵੀ ਲੋਕਾਂ ਨੇ ਜਿਹੜਾ ਰਿਕਾਰਡ ਤੋੜ ਵੋਟਾਂ ਨਾਲ ਜਿਤਾਇਆ ਸੀ ਤੇ ਲੋਕ ਹੁਣ ਵੀ ਸਰਕਾਰ ਦੇ ਕੰਮਾਂ ਤੋਂ ਬਤੌਰ ਐਮਐਲਏ ਖੁਸ਼ ਨੇ, ਸਪੋਰਟ ਕਰਦੇ ਨੇ ਤੇ ਲੋਕਾਂ 'ਚ ਵਿਚਰੀਦਾ। ਵੱਡੇ ਵੱਡੇ ਪ੍ਰੋਜੈਕਟ ਨੇ ਜਿਹੜੇ ਖਰੜ ਸ਼ਹਿਰ ਦੇ ਪਾਸ ਹੋਏ ਨੇ।
ਕੀਤਾ ਜਾ ਰਿਹਾ ਹੈ ਖਰੜ ਦਫ਼ਤਰ?
ਖਰੜ ਦਫ਼ਤਰ ਦਾ ਜੀ, ਸਾਡੇ ਮਲਵਿੰਦਰ ਸਿੰਘ ਕੰਗ ਉਮੀਦਵਾਰ ਨੇ ਜਿਹੜੇ, ਉਹਨਾਂ ਨੂੰ ਪੂਰਾ ਉਤਸ਼ਾਹ ਨਾਲ ਅਸੀਂ ਜਿਹੜਾ ਇਹ ਦਫ਼ਤਰ ਖੋਲ੍ਹਿਆ ਤੇ ਖਰੜ ਦੇ ਲੋਕਾਂ ਦੀ ਪੂਰੀ, ਉਹਨਾਂ ਦੀ ਕੈਂਪੇਨ ਤੋਂ ਡਰਦਿਆਂ ਨੇ ਉਹਨਾਂ ਨੂੰ ਜੇਲ੍ਹ ਅੰਦਰ ਕੀਤਾ ਗਿਆ ਕਿ ਕੈਂਪੇਨ ਕਰਨਗੇ ਤੇ ਉਸ ਡਰ ਦੇ ਸਦਕਾ ਹੀ ਜਿਹੜਾ ਕੇਂਦਰ ਸਰਕਾਰ ਨੇ ਸਰਕਾਰੀ ਏਜੰਸੀਆਂ ਦੀ ਦੁਰਵਰਤੋਂ ਕਰਕੇ ਜੇਲ੍ਹ ਦੇ ਵਿੱਚ ਪਾਇਆ, ਪਰ ਲੋਕ ਦੇ ਵਿੱਚ ਜਿਹੜਾ ਰੋਸ ਉੱਠਿਆ, ਉਹਨਾਂ ਨੂੰ ਅੰਦਰ ਦੇਣ ਕਰਕੇ, ਆਪੋਜੀਸ਼ਨ ਦੀ ਆਵਾਜ਼ ਦਬਾਉਣ ਕਰਕੇ, ਲੋਕਤੰਤਰ ਦਾ ਘਾਣ ਕਰਨ ਕਰਕੇ ਜਿਹੜਾ ਲੋਕ ਨੇ ਇਸ ਰੋਸ ਦੇ ਵਿੱਚ ਨੇ। ਸੋ ਜਿਹੜਾ ਜੇਲ੍ਹ ਦਾ ਜਵਾਬ ਹੈ, ਉਹ ਲੋਕ ਵੋਟਾਂ ਪਾ ਕੇ ਦੇਣਗੇ। ਆਪੋਜੀਸ਼ਨ ਨੂੰ ਦਬਾਉਣ ਦਾ ਜਿਹੜਾ ਤਰੀਕਾ ਹੈ ਕੇਂਦਰ ਦਾ, ਲੋਕ ਦੇਖੋ, ਲੋਕਤੰਤਰ ਹੈ, ਤੁਸੀਂ ਵੋਟਾਂ ਦੇ ਤਰੀਕੇ ਨਾਲ ਲੜੋ, ਜਿਹਨੂੰ ਲੋਕ ਵੋਟ ਪਾ ਦੇਣਗੇ ਉਹ ਅੱਗੇ ਆ ਜਾਣਗੇ। ਪਹਿਲਾਂ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਮੇਅਰ ਦੀ ਚੋਣ 'ਚ ਜਿੱਡਾ ਘਪਲਾ ਕੀਤਾ, ਸਾਰਿਆਂ ਨੂੰ ਪਤਾ ਹੈ। ਪਰ ਅਰਵਿੰਦ ਕੇਜਰੀਵਾਲ ਜੀ ਨਾਲ ਅਸੀਂ ਪੂਰਾ ਵਧੀਆ ਤਰੀਕੇ ਨਾਲ ਜਿਹੜਾ ਸਾਰੀ ਸਰਕਾਰ ਸਾਡੀ ਇਕਜੁੱਟ ਹੋ ਕੇ ਖੜੀ ਹੈ ਤੇ ਅਸੀਂ ਮਿਹਨਤ ਕਰ ਰਹੇ ਹਾਂ ਗਰਾਊਂਡ ਉੱਤੇ, ਲੋਕਾਂ ਦੇ ਵਿੱਚ ਪੂਰਾ ਜਿਹੜਾ ਸਾਡਾ ਸਾਥ ਹੈ ਜੀ।